ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ kaur Deep designer ਤੇ। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨ ਲੱਗੇ ਹਾਂ ਜਿਹੜੀ ਸਲਵਾਰ ਦੀ ਆਪਣੀ ਟੇਢੀ ਸਿਉਣ ਹੁੰਦੀ ਹੈ ਕੁੰਦਿਆਂ ਵਾਲੀ, ਜਿਹੜੀ ਆਪਾਂ ਪੌਂਚੇ ਤੋਂ ਲੈ ਕੇ ਝੋਲੀ ਵੱਲ ਨੂੰ ਸਿਉਣ ਲਾਉਂਦੇ ਹਾਂ ਟੇਢੀ, ਉਹ ਜਦੋਂ ਆਪਾਂ ਸਿਉਣ ਲਾ ਲੈਂਦੇ ਹਾਂ ਤੇ ਬਾਅਦ 'ਚ ਜਦੋਂ ਆਪਾਂ ਸਲਵਾਰ ਨੂੰ ਪਹਿਨਦੇ ਹਾਂ, ਕਈ ਵਾਰੀ ਕੀ ਹੁੰਦਾ ਨਾ, ਉਹ ਵਾਰ-ਵਾਰ ਟੁੱਟ ਜਾਂਦੀ ਆ, ਵਾਰ-ਵਾਰ ਉੱਧੜਦੀ ਰਹਿੰਦੀ ਆ ਪਹਿਨਣ 'ਤੇ। ਤੇ ਉਹਦੇ ਬਾਰੇ ਅੱਜ ਆਪਾਂ ਇਹ ਵੀਡੀਓ ਬਣਾਈ ਹੈਗੀ ਵੀ ਉਹ ਆਪਾਂ ਸਿਉਣਾ ਜਿਹੜੀ ਕਿਸ ਤਰ੍ਹਾਂ ਲਾਉਣੀ ਆ। ਸੋ ਵੀਡੀਓ ਨੂੰ ਪੂਰਾ ਦੇਖ ਲਿਓ ਜੀ। ਆਪਣੀ ਵੀਡੀਓ ਜਿਹੜੀ ਛੋਟੀ ਜਿਹੀ ਵੀਡੀਓ ਚਾਰ ਪੰਜ ਮਿੰਟ ਦੀ। ਸੋ ਦੇਖੋ, ਇਹ ਵਾਲੀ ਸਿਉਣ ਆਪਾਂ, ਇਹ ਟੇਢੀ ਸਿਉਣ ਆਪਾਂ ਅੱਜ ਤੁਹਾਨੂੰ ਲਾ ਕੇ ਦੱਸਾਂਗੇ। ਇੱਕ ਸਾਈਡ ਤੋਂ ਆਪਾਂ ਨੇ ਲਾ ਕੇ ਤਿਆਰ ਕਰ ਲਈ ਹੈ। ਦੇਖੋ, ਇੱਥੋਂ ਪੌਂਚੇ ਤੋਂ ਲੈ ਕੇ ਆਪਾਂ ਜਿਹੜੀ ਟੇਢੀ ਸਿਉਣ ਲਾਉਣੀ ਹੁੰਦੀ ਆ, ਇਹ ਇੱਕ ਸਾਈਡ ਤੋਂ ਆਪਾਂ ਨੇ ਤਿਆਰ ਕਰ ਲਈ ਹੈ ਲਾ ਕੇ, ਤੇ ਆਪਾਂ ਦੂਜੀ ਸਾਈਡ ਤੋਂ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਲਾਉਣੀ ਆ। ਇਹ ਆਪਾਂ ਝੋਲੀ ਤੱਕ ਲਾ ਲਈ ਹੈ ਇੱਥੇ ਤੱਕ। ਸੋ ਉਸ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤੇ ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ, ਤੇ ਤੁਹਾਡੇ ਕਮੈਂਟ ਨਾਲ ਸਾਨੂੰ ਹੌਸਲਾ ਮਿਲਦਾ ਜੀ ਅੱਗੇ ਵੀਡੀਓ ਬਣਾਉਣ ਦਾ। ਸੋ ਕਰਦੇ ਹਾਂ ਵੀਡੀਓ ਸ਼ੁਰੂ, ਦੱਸਦੇ ਹਾਂ ਤੁਹਾਨੂੰ ਆਪਾਂ ਨੇ ਸਿਉਣ ਕਿਸ ਤਰ੍ਹਾਂ ਲਾਉਣੀ ਆ ਤਾਂ ਕਿ ਆਪਣੀ ਸਿਉਣ ਆ ਜਿਹੜੀ ਵਾਰ-ਵਾਰ ਨਾ ਟੁੱਟੇ। ਸੋ ਇਹਦੇ ਵਿੱਚ ਕੀ ਹੁੰਦਾ ਜੀ, ਕਈ ਵਾਰੀ ਆਪਾਂ ਸੋਚ ਲੈਂਦੇ ਹਾਂ ਵੀ ਮਸ਼ੀਨ 'ਚ ਪ੍ਰੋਬਲਮ ਹੈਗੀ, ਆਪਣੀ ਸਿਲਾਈ ਪਤਾ ਨਹੀਂ ਤਾਂ ਟੁੱਟ ਰਹੀ ਆ, ਪਰ ਨਹੀਂ, ਇਹ ਆਪਣੀ ਸਿਲਾਈ ਲਾਉਣ 'ਚ ਹੀ ਪ੍ਰੋਬਲਮ ਹੁੰਦੀ ਆ, ਆਪਾਂ ਸਿਲਾਈ ਕਿਸ ਤਰ੍ਹਾਂ ਲਾਉਂਦੇ ਹਾਂ। ਸੋ ਦੇਖੋ, ਇਹ ਆਪਾਂ ਦੂਜੀ ਸਾਈਡ ਤੋਂ ਲਾਉਣ ਲੱਗੇ ਆਂਗੇ ਸਿਲਾਈ। ਦੇਖੋ, ਸਭ ਤੋਂ ਪਹਿਲਾਂ ਆਪਾਂ ਨੇ ਆਪਣੇ ਕੱਪੜੇ ਨੂੰ ਬਿਲਕੁਲ ਇੱਕੋ ਜਿਹਾ ਕਰ ਲੈਣਾ, ਦੋਨੋਂ ਕੱਪੜਿਆਂ ਨੂੰ ਆਪਾਂ ਨੇ ਇੱਕੋ ਜਿਹਾ ਕਰਕੇ ਰੱਖਣਾ ਇਸ ਤਰ੍ਹਾਂ। ਇੱਕੋ ਜਿਹਾ ਕਰਨ ਤੋਂ ਬਾਅਦ ਦੇਖੋ ਆਪਾਂ ਜਿਹੜਾ ਆਪਣਾ ਦੋਨੇ ਹੱਥਾਂ ਨਾਲ ਇਹਨੂੰ ਖਿੱਚਣਾ। ਦੇਖੋ, ਜਿਵੇਂ ਆਪਾਂ ਉਹਦੇ ਵਿੱਚ ਲਾਸਟਿਕ ਪਾਉਂਦੇ ਹਾਂ ਨਾ ਪਜਾਮੇ 'ਚ, ਉਸ ਤਰ੍ਹਾਂ ਆਪਾਂ ਨੇ ਦੇਖੋ ਇਹਨੂੰ ਮਗਰਲੇ ਹੱਥ ਨਾਲ ਵੀ ਫੜ ਕੇ ਤੇ ਆਪਾਂ ਮੂਹਰੋਂ ਵੀ ਇਹਨੂੰ ਦੋਨੇ ਪਾਸਿਓਂ ਥੋੜ੍ਹਾ ਥੋੜ੍ਹਾ ਖਿੱਚ ਕੇ ਸਿਉਣ ਲਾਉਣੀ ਆ ਇਹ ਆਪਾਂ ਨੇ। ਇੱਕ ਤਾਂ ਦੇਖੋ ਇੱਧਰੋਂ ਬੈਕ ਸਾਈਡ ਤੋਂ ਵੀ ਆਪਾਂ ਨੇ ਖਿੱਚਣਾ ਤੇ ਇੱਥੋਂ ਫਰੰਟ ਸਾਈਡ ਤੋਂ ਵੀ ਹਲਕਾ ਹਲਕਾ ਇਹਨੂੰ ਆਪਾਂ ਸਿਉਣ ਨੂੰ ਪਹਿਲਾਂ ਹੀ ਖਿੱਚ ਕੇ ਲਾਵਾਂਗੇ ਇਸ ਤਰ੍ਹਾਂ। ਆਪਾਂ ਬਹੁਤਾ ਜ਼ਿਆਦਾ ਵੀ ਨਹੀਂ ਖਿੱਚਣਾ ਵੀ ਆਪਣੀ ਸਲਵਾਰ ਦੇ ਵਿੱਚ ਵਲ ਪੈ ਜਾਣ, ਬਸ ਆਪਾਂ ਨੇ ਹਲਕਾ ਹਲਕਾ ਇਹਨੂੰ ਇਸ ਤਰ੍ਹਾਂ ਖਿੱਚ ਕੇ ਰੱਖਣਾ ਕੱਪੜੇ ਨੂੰ, ਤੇ ਫਿਰ ਆਪਾਂ ਨੇ ਸਿਲਾਈ ਲਾਉਣੀ ਆ, ਕਿਉਂਕਿ ਇੱਥੋਂ ਆਪਾਂ ਜਦੋਂ ਟੇਢੀ ਕਾਟ ਪਾ ਦਿੰਦੇ ਹਾਂ ਸਲਵਾਰ ਨੂੰ, ਇਹ ਆਪਣੀ ਸਟ੍ਰੈਚੇਬਲ ਬਣ ਜਾਂਦਾ ਕੱਪੜਾ, ਇੱਥੋਂ ਖਿੱਚਿਆ ਖਿੱਚਿਆ ਜਾਂਦਾ, ਮਤਲਬ ਲਫਣ ਲੱਗ ਜਾਂਦਾ ਇਹ ਇੱਥੋਂ। ਤੇ ਉਹਦੇ ਕਰਕੇ ਜਦੋਂ ਆਪਾਂ ਇਹਨੂੰ ਢਿੱਲਾ ਛੱਡ ਕੇ ਸਿਲਾਈ ਲਾ ਦਿੰਦੇ ਹਾਂ, ਜਦੋਂ ਕੱਪੜੇ ਨੂੰ ਖਿੱਚ ਪੈਂਦੀ ਹੈ ਆਪਣੀ ਸਿਉਣ ਆ ਜਿਹੜੀ ਉੱਥੋਂ ਟੁੱਟ ਜਾਂਦੀ ਹੈ ਵਾਰ-ਵਾਰ।
ਸੋ ਇਸ ਕਰਕੇ ਆਪਾਂ ਇਹਨੂੰ ਜਦੋਂ ਸਿਉਣ ਲਾਉਣੀ ਆ, ਆਪਾਂ ਇਹਨੂੰ ਪਹਿਲਾਂ ਹੀ ਸਿਉਣ ਨੂੰ ਥੋੜ੍ਹਾ ਜਿਹਾ ਖਿੱਚ ਕੇ ਲਾਵਾਂਗੇ। ਇਸ ਤਰ੍ਹਾਂ ਦੇਖੋ ਕਿੰਨੇ ਜ਼ਿਆਦਾ ਇਹ ਕੱਪੜਾ ਲਫ ਰਿਹਾ ਜਦੋਂ ਆਪਾਂ ਖਿੱਚਦੇ ਹਾਂ, ਤੇ ਤਾਂ ਕਰਕੇ ਆਪਾਂ ਇਹਨੂੰ ਥੋੜ੍ਹਾ ਜਿਹਾ ਪਹਿਲਾਂ ਹੀ ਖਿੱਚ ਕੇ ਲਾਉਣਾ ਦੋਨੇ ਹੱਥਾਂ ਨਾਲ। ਮਗਰੋਂ ਵੀ ਆਪਾਂ ਨੇ ਫੜ ਕੇ ਰੱਖਣਾ ਤੇ ਮੂਹਰੋਂ ਵੀ ਖਿੱਚ ਕੇ ਰੱਖਣਾ ਇਹਨੂੰ ਥੋੜ੍ਹਾ ਥੋੜ੍ਹਾ। ਇਸ ਤਰ੍ਹਾਂ ਆਪਾਂ ਇਹ ਸਾਰੀ ਸਿਉਣ ਨੂੰ ਲਾ ਕੇ ਆਪਾਂ ਕੰਪਲੀਟ ਕਰਾਂਗੇ। ਫਿਰ ਤੁਹਾਨੂੰ ਦਿਖਾਉਂਦੇ ਹਾਂ ਵੀ ਜਿੰਨਾ ਮਰਜ਼ੀ ਇਸ ਬਾਅਦ ਵਿੱਚ ਕੱਪੜੇ ਨੂੰ ਖਿੱਚ ਪਈ ਜਾਵੇ, ਪਰ ਆਪਣੀ ਸਿਲਾਈ ਨਹੀਂ ਟੁੱਟੂਗੀ। ਸੋ ਜੇ ਇੱਥੇ ਤੱਕ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਕਮੈਂਟ ਜ਼ਰੂਰ ਕਰਿਓ ਜੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਇੱਥੇ ਆਪਾਂ ਲਾ ਰਹੇ ਹਾਂ ਮੂਹਰੀ ਦਾ ਨਿਸ਼ਾਨ। ਇਹ ਨਿਸ਼ਾਨ ਆਪਾਂ ਨੇ ਕਿਸ ਤਰ੍ਹਾਂ ਲਾਉਣੇ ਨੇ, ਕਿਸ ਤਰ੍ਹਾਂ ਇਹ ਟੇਢੀ ਸਿਉਣ ਪਾਉਣੀ ਹੈਗੀ, ਇਹ ਵੀ ਆਪਾਂ ਨੇ ਇੱਕ ਪ੍ਰੋਪਰ ਵੀਡੀਓ ਬਣਾਈ ਹੋਈ ਹੈ ਪਹਿਲਾਂ ਆਪਣੇ ਚੈਨਲ ਤੇ ਅਪਲੋਡ ਕਰੀ ਹੋਈ ਆ ਵੀ ਮੂਹਰੀ ਕਿੱਥੋਂ ਆਪਾਂ ਕਿੰਨੀ ਰੱਖਣੀ ਹੁੰਦੀ ਹੈਗੀ, ਕਿਉਂ ਆਪਣੇ ਇਹਦੇ ਵਿੱਚ ਝੋਲ ਆ ਜਾਂਦਾ, ਵਲ ਆ ਜਾਂਦਾ ਮੂਹਰੀ ਦੇ ਉੱਪਰ, ਉਹ ਵੀ ਆਪਾਂ ਨੇ ਵੀਡੀਓ ਅਪਲੋਡ ਕਰੀ ਹੋਈ ਹੈ ਪਹਿਲਾਂ। ਸੋ ਤੁਸੀਂ ਜਾ ਕੇ ਮੇਰੇ ਚੈਨਲ ਤੇ ਦੇਖ ਸਕਦੇ ਹੋ। ਦੇਖੋ ਇੱਥੇ ਆਪਾਂ ਨੇ ਪਹਿਲਾਂ ਮੂਹਰੀ ਦਾ ਨਿਸ਼ਾਨ ਲਾਇਆ, ਫਿਰ ਮੈਂ ਇਹਨੂੰ ਸਿਉਣ ਨੂੰ ਕੰਪਲੀਟ ਕਰ ਰਹੀ ਹਾਂ। ਤੇ ਇੱਥੋਂ ਆਪਾਂ ਸਿਉਣ ਨੂੰ ਥੋੜ੍ਹਾ ਜਿਹਾ ਦੁਬਾਰਾ ਤੋਂ ਮੋੜ ਕੇ ਲਾ ਦਾਂਗੇ। ਵੈਸੇ ਮੈਂ ਇਹ ਸਾਰੀ ਸਿਲਾਈ ਹੋਈ ਡਬਲ ਕਰਕੇ ਲਾ ਦਿੰਦੀ ਹੁੰਦੀ ਹਾਂ। ਤੁਸੀਂ ਚਾਹੋ ਤਾਂ ਇਹਨੂੰ ਸਿੰਗਲ ਰੱਖ ਸਕਦੇ ਹੋ, ਚਾਹੋ ਤਾਂ ਇਹਨੂੰ ਡਬਲ ਕਰ ਸਕਦੇ ਹੋ। ਤੇ ਪਰ ਜਦੋਂ ਆਪਾਂ ਇਹਨੂੰ ਖਿੱਚ ਕੇ ਇਸ ਤਰ੍ਹਾਂ ਲਾਵਾਂਗੇ ਸਿਉਣ ਨੂੰ ਪਹਿਲਾਂ ਹੀ, ਤਾਂ ਆਪਣੀ ਸਿਲਾਈ ਕਦੇ ਵੀ ਟੁੱਟਦੀ ਨਹੀਂ ਹੈਗੀ, ਜਿੰਨਾ ਮਰਜ਼ੀ ਆਪਾਂ ਕੱਪੜੇ ਨੂੰ ਖਿੱਚੀ ਜਾਈਏ। ਦੇਖੋ ਹੁਣ ਆਪਾਂ ਇਹਨੂੰ ਕੱਪੜੇ ਨੂੰ ਤੁਹਾਨੂੰ ਖਿੱਚ ਕੇ ਦਿਖਾਉਂਦੀ ਹਾਂ ਤੁਹਾਨੂੰ। ਦੇਖੋ ਜਿੰਨੀ ਮਰਜ਼ੀ ਇਹ ਸਿਲਾਈ ਨੂੰ ਇਸ ਤਰ੍ਹਾਂ ਆਪਾਂ ਖਿੱਚੀ ਜਾਈਏ, ਬੈਠਣ ਉੱਠਣ ਤੇ ਜਿੰਨੀ ਮਰਜ਼ੀ ਇਹਨੂੰ ਖਿੱਚ ਪਵੇ, ਪਰ ਇਹ ਸਿਲਾਈ ਨਹੀਂ ਟੁੱਟੂਗੀ ਆਪਣੀ। ਸੋ ਇਹ ਆਪਣੀ ਜਿਹੜੀ ਕੁੰਦੇ ਵਾਲੀ ਸਿਉਣ ਲਾਉਣ ਦਾ ਸਹੀ ਤਰੀਕਾ ਹੈ ਜੀ। ਇਸ ਤਰ੍ਹਾਂ ਤੁਸੀਂ ਸਿਲਾਈ ਲਾ ਸਕਦੇ ਹੋ ਜੇ ਤੁਹਾਡੀ ਸਲਵਾਰ 'ਚ ਬਾਰ-ਬਾਰ ਇਹ ਸਿਉਣ ਟੁੱਟਣ ਦੀ ਪ੍ਰੋਬਲਮ ਆਉਂਦੀ ਹੈ। ਸੋ ਵੀਡੀਓ ਦੇਖਣ ਲਈ ਧੰਨਵਾਦ।